ਨਮਸਕਾਰ ਜੀ, ਮੈਂ ਇਸ ਵੇਲੇ ਮੌਜੂਦ ਹਾਂ ਉਸ ਦੁਕਾਨ ਦੇ ਉੱਤੇ ਜਿੱਥੇ ਕਿ ਪਿਛਲੇ ਥੋੜ੍ਹੇ ਹੀ ਸਮੇਂ ਦੇ ਪਹਿਲਾਂ ਦਸ ਕਰੋੜ ਦਾ ਇਨਾਮ ਲੱਗਿਆ ਸੀ ਅਸ਼ੋਕਾ ਲਾਟਰੀ ਦੇ ਬਾਹਰ। ਆ ਦਿਖਾਓ ਜਰਾ, ਅਸ਼ੋਕਾ ਲਾਟਰੀ ਦੇ ਬਾਹਰ ਆਪਾਂ ਮੌਜੂਦ ਹੈ। ਲੇਕਿਨ ਅੱਜ ਮੇਰੇ ਆਉਣ ਦਾ ਕਾਰਨ ਕੀ ਹੈ? ਅੱਜ ਮੁੱਖ ਕਾਰਨ ਇਹ ਹੈ ਕਿ ਕੱਲ੍ਹ ਪਰਸੋਂ ਹੀ ਡੀਅਰ ਲਾਟਰੀ ਦੀਆਂ ਜਿਹੜੀਆਂ ਟਿਕਟਾਂ ਹੈ ਉਹ ਸ਼ੁਰੂ ਕੀਤੀਆਂ ਹੈ, ਕਿਉਂਕਿ ਪਹਿਲਾਂ ਕੰਪਨੀ ਨਾਲ ਕੋਈ ਡਿਸਪਿਊਟ ਸੀਗਾ ਤੇ ਹੁਣ ਦੁਬਾਰੇ ਅੱਜ ਤੀਏ ਦਿਨ, ਤੀ- ਨਹੀਂ ਦੂਜੇ ਦਿਨ ਹੀ ਛੇ ਰੁਪਏ ਦੀ ਲੈਟਰੀ, ਸਿਰਫ ਛੇ ਰੁਪਏ ਦੀ ਲੈਟਰੀ ਦੇ ਨਾਲ ਨੱਬੇ ਹਜ਼ਾਰ ਦਾ ਇਨਾਮ ਲੱਗਿਆ ਹੈ ਤੇ ਇੱਕ ਆਦਮੀ ਅੱਜ ਇੱਕ ਛੇ ਰੁਪਏ ਲਾ ਕੇ ਨੱਬੇ ਹਜ਼ਾਰ ਦਾ ਮਾਲਕ ਬਣ ਗਿਆ। ਤੇ ਸਾਹਮਣੇ ਜਿਹੜੀ ਦੁਕਾਨ ਹੈ ਅਸ਼ੋਕਾ ਲੈਟਰੀ, ਜਿਹੜੀ ਕਿ ਮਸ਼ਹੂਰ ਦੁਕਾਨ ਹੋ ਚੁੱਕੀ ਹੈ, ਸਾਹਮਣੇ ਦਿਖਾਓ, ਦਸ ਦਸ ਕਰੋੜ ਦੇ ਕਈ ਲੋਕਾਂ ਨੂੰ ਅੱਜ ਹੁਣ ਤੱਕ ਕਰੋੜਪਤੀ ਬਣਾ ਚੁੱਕੇ ਨੇ ਇਹ ਅਸ਼ੋਕਾ ਲੈਟਰੀ ਦੇ ਜਿਹੜੇ ਮਾਲਿਕ ਹੈ ਅ, ਕੱਕੜ ਸਾਹਿਬ। ਤੇ ਗੱਲਬਾਤ ਕਰਾਂਗੇ ਅੰਦਰ ਜਾ ਕੇ ਵੀ ਉਹ ਉਹ ਕੌਣ ਸ਼ਖਸ ਹੈ ਜਿਹੜਾ ਕਿ ਛੇ ਰੁਪਏ ਦੀ ਲੈਟਰੀ ਦੇ ਨਾਲ ਅੱਜ ਲਗਭਗ ਲੱਖ ਰੁਪਿਆ ਉਸਨੇ ਜਿੱਤਿਆ। ਉਹ ਚੱਲਦੇ ਹਾਂ ਅੰਦਰ। ਬਿਲਕੁਲ ਜੀ, ਹੁਣ ਅਸੀਂ ਦੁਕਾਨ ਦੇ ਅੰਦਰ ਪਹੁੰਚ ਚੁੱਕੇ ਹਾਂ ਅਸ਼ੋਕਾ ਲੈਟਰੀ ਦੇ ਵਿੱਚ ਤੇ ਬਿਲਕੁਲ ਜੀ, ਆਹ ਸਾਹਮਣੇ ਪਹਿਲਾਂ ਦਿਖਾਓ ਜੀ ਸਾਡੇ ਕੱਕੜ ਸਾਹਿਬ ਜਿਹੜੇ ਇਸ ਵੇਲੇ ਮੌਜੂ ਅਹ ਗੱਲ ਕਰੋ ਜੀ। ਅਸ਼ੋਕਾ ਲੈਟਰੀ ਦੇ ਜਿਹੜੇ ਮਾਲਿਕ ਲੱਕੀ ਜੀ ਕੋਲ ਅਸੀਂ ਪਹੁੰਚ ਚੁੱਕੇ ਹਾਂ, ਜਿਹੜੇ ਕਿ ਕਈ ਕਰੋੜਾਂ ਦੀਆਂ ਖਬਰਾਂ ਪਹਿਲਾਂ ਵੀ ਸਾਡੇ ਚੈਨਲ ਦੇ ਰਾਹੀਂ ਦਿਖਾ ਚੁੱਕੇ ਹਾਂ, ਦਸ ਕਰੋੜ ਦੀ, ਹੋਰ ਵੀ ਕਈ ਕਰੋੜਾਂ ਦੀਆਂ ਹੋਈਆਂ। ਲੱਕੀ ਜੀ, ਵਧਾ- ਵਧਾਈਆਂ ਜੀ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਪਹਿਲਾਂ ਮੂੰਹ ਮਿੱਠਾ ਕਰੋ ਲੱਡੂਆਂ ਦੇ ਨਾਲ।
ਅੱਛਾ, ਲੱਡੂ ਦਾ ਮੂੰਹ ਮੈਂ ਤਾਂ ਮਿੱਠਾ ਕਰੂੰਗਾ ਵੀ ਜਿਹੜੀ ਇਹ ਗੱਲ ਸੁਣੀ ਹੈ ਛੇ ਰੁਪਏ ਦੇ ਵਿੱਚ ਨੱਬੇ ਹਜ਼ਾਰ ਰੁਪਏ ਮਿਲਿਆ, ਇਹ ਸੱਚ ਹੈ ਗੱਲ?
ਬਿਲਕੁਲ ਸੱਚ ਹੈ, ਇੱਕ ਸੌ ਇੱਕ ਪਰਸੈਂਟ ਸੱਚ ਹੈ ਜੀ। ਅਸੀਂ ਝੂਠ ਬੋਲਦੇ ਹੀ ਨਹੀਂ ਹੈਗੇ, ਕਿਉਂਕਿ ਸਾਡਾ ਤਾਂ ਜਿਹੜਾ ਹੈਗਾ ਨਾਮ ਬੋਲਦਾ ਪੂਰੇ ਪੰਜਾਬ 'ਚ। ਅਸ਼ੋਕਾ ਲੋਟਰੀ ਇੱਕ ਬ੍ਰਾਂਡ ਹੈ, ਬ੍ਰਾਂਡ ਬਣ ਚੁੱਕਿਆ। ਕੱਲ੍ਹ ਹੀ ਸਾਡਾ ਮਾਲ ਹਜੇ ਡੀਅਰ ਲੋਟਰੀ ਨੇ ਸ਼ੁਰੂ ਕਰਿਆ, ਜਿਹੜਾ ਸਾਡਾ ਉਹਨਾਂ ਨਾਲ ਚੱਲ ਰਿਹਾ ਸੀਗਾ ਤੇ ਸੁਲ੍ਹਾ ਹੋਈ ਹੈ ਜਿਹੜੀ ਸਾਡੀ। ਕੱਲ੍ਹ ਹੀ ਅਸੀਂ ਇਹ ਮਾਲ ਸ਼ੁਰੂ ਕਰਿਆ, ਅੱਜ ਪਹਿਲੇ ਦਿਨ ਹੀ ਸਾਡਾ ਨੌਂ ਹਜ਼ਾਰ ਇੰਟੂ ਦਸ ਟਿਕਟਾਂ ਨੱਬੇ ਹਜ਼ਾਰ ਰੁਪਏ ਦੀ ਇੱਕ ਵਜੇ ਹਿੱਟ ਹੋਈ ਹੈ, ਜਿਹੜਾ ਟਿਕਟ ਦਾ ਨੰਬਰ ਹੈ ਪੰਦਰਾਂ ਸੱਤ ਸੌ ਇਕਹੱਤਰ। ਇਹ ਇੱਕ ਵਜੇ ਅਸੀਂ ਟਿਕਟ ਸੋਲਡ ਕੀਤੀ ਹੈ ਔਰ ਸਾਡੇ ਰੋਪੜ ਸ਼ਹਿਰ ਦੇ ਲੋਕਲ ਹੀ ਹੈ ਤੇ ਥੋੜੀ ਦੇਰ 'ਚ ਆ ਕੇ ਸਾਡੇ ਕੋਲ ਪੇਮੈਂਟ ਲੈ ਜਾਣਗੇ, ਜਿੱਦਾਂ ਵੀ ਹੋਏਗਾ ਉਹਨਾਂ ਦਾ।
ਅੱਛਾ, ਇੱਕ ਮਿੰਟ ਦਿਖਾਓ ਜਰਾ ਵੀ ਛੇ ਰੁਪਏ ਦੀ ਲੈਟਰੀ ਦੇ ਵਿੱਚ ਨੱਬੇ ਹਜ਼ਾਰ ਰੁਪਿਆ ਆ। ਤੁਸੀਂ ਐਮ ਆਰ ਪੀ ਬਿਲਕੁਲ ਲਿਖਿਆ ਹੋਇਆ। ਡੀਅਰ ਲੈਟਰੀ ਜਿਹੜੀ ਹੈਗੀ ਆ, ਇੱਕ ਵਜੇ ਇਹ ਡਰਾਅ ਜਿਹੜਾ ਨਿਕਲਿਆ ਹੈਗਾ ਤੇ ਜਿਹੜਾ ਕਿ ਇੱਕ ਛੇ ਰੁਪਏ ਲਾਉਣ ਦੇ ਨਾਲ ਇੱਕ ਵਿਅਕਤੀ ਨੱਬੇ ਹਜ਼ਾਰ ਰੁਪਿਆ, ਲਗਭਗ ਲੱਖ ਰੁਪਏ ਦੀ ਰਾਸ਼ੀ ਜਿਹੜੀ ਹੈ ਉਹ ਉਸ ਨੂੰ ਮਿਲੀ ਹੈ। ਤੇ ਅ, ਬਹੁਤ ਹੀ ਵਧੀਆ ਗੱਲ ਹੈ ਜੀ ਬਿਲਕੁਲ। ਹੁਣ ਇਹ ਤਾਂ ਹੁਣ ਤਾਂ ਮੂੰਹ ਮੂੰਹ ਮਿੱਠਾ ਕਰਨਾ ਤਾਂ ਬਣਦਾ ਹੀ ਹੈ, ਕਿਉਂਕਿ ਹੁਣ ਸਾਨੂੰ ਕਨਫਰਮ ਹੋ ਗਿਆ।
ਬਿਲਕੁਲ ਬਣਦਾ ਸਰ, ਬਿਲਕੁਲ ਬਣਦਾ, ਮੂੰਹ ਮਿੱਠਾ ਕਰਨਾ ਬਣਦਾ। ਦੇਖੋ, ਅਸ਼ੋਕਾ ਲੋਟਰੀ ਇੱਕ ਐਸੇ ਮੁਕਾਮ ਤੇ ਹੈ, ਪ੍ਰਮਾਤਮਾ ਦੀ ਐਸ ਕਿਰਪਾ ਹੈ ਸਾਡੇ ਇਸ ਸਟਾਲ ਦੇ ਉੱਪਰ। ਦਸ ਕਰੋੜ ਲੱਗਣ ਤੋਂ ਬਾਅਦ ਸਾਡੇ ਕੋਲ ਹੋਰ ਵੀ ਲੱਖਾਂ ਰੁਪਏ ਦੇ ਇਨਾਮ ਤਾਂ ਮਹੀਨੇ ਦੇ ਵਿੱਚ ਲੱਗਦੇ ਹੀ ਰਹਿੰਦੇ ਆ, ਪਰ ਜੋ ਖੁਸ਼ੀ ਅੱਜ ਸਾਨੂੰ ਇਸ ਛੋਟੀ ਅਮਾਉਂਟ ਨਾਲ ਵੀ ਹੋਈ ਹੈ ਨਾ, ਕਿਉਂਕਿ ਸਾਡਾ ਪਿਛਲੇ ਇੱਕ ਮਹੀਨੇ ਤੋਂ ਮਾਲ ਜਿਹੜਾ ਬੰਦ ਸੀਗਾ ਔਰ ਅੱਜ ਪਹਿਲੇ ਹੀ ਦਿਨ ਜਿਹੜੀ ਸਾਨੂੰ ਖੁਸ਼ੀ ਮਿਲੀ ਹੈ ਨੱਬੇ ਹਜ਼ਾਰ ਦੀ, ਸਾਨੂੰ ਬਹੁਤ ਖੁਸ਼ੀ ਹੈ ਇਸ ਦੀ। ਔਰ ਅੱਗੇ ਤੋਂ ਅਸੀਂ ਇਹ ਜਿਹੜਾ ਕੰਮ ਹੈ ਹੋਰ ਚਰਮ ਸੀਮਾ ਤੇ ਪਹੁੰਚੇਗਾ ਸਾਡਾ, ਕਿਉਂਕਿ ਪ੍ਰਮਾਤਮਾ ਦੀ ਕਿਰਪਾ ਸਾਡੇ ਸਟਾਲ ਤੇ। ਅਸੀਂ ਲੋਕਾਂ ਨੂੰ ਕਹਿੰਦੇ ਛੇ ਰੁਪਏ ਵਾਲੀ ਲਾਟਰੀ ਪਾਓ, ਇੱਕ ਦਿਨ ਦੇ ਵਿੱਚ ਤਿੰਨ ਵਾਰੀ ਕਰੋੜਪਤੀ ਬਣੋ, ਇੱਕ ਵਜੇ, ਛੇ ਵਜੇ, ਅੱਠ ਵਜੇ।
ਬਿਲਕੁਲ ਜੀ, ਛੇ ਰੁਪਏ ਦੇ ਛੇ ਰੁਪਏ ਨਹੀਂ ਕਿ ਖੁਸ਼ਕੀਆਂ ਚੱਕ ਦਿੱਤੀਆਂ ਕਿਸੇ ਦੀਆਂ ਘਰ ਦੀਆਂ, ਕਿਉਂਕਿ ਛੇ ਰੁਪਏ ਦੇ ਨਾਲ ਨੱਬੇ ਹਜ਼ਾਰ ਰੁਪਏ ਮਿਲਣਾ ਕੋਈ ਛੋਟੀ ਮੋਟੀ ਗੱਲ। ਵੈਸੇ ਲੈਟਰੀ ਹੁੰਦੀ ਕਿੰਨੇ ਰੁਪਏ ਦੀ ਹੈ ਇਹਦੀ?
ਵੈਸੇ ਦੇਖੋ, ਜਿਹੜੀ ਵੀਕਲੀ ਲੋਟਰੀਆਂ ਹੁੰਦੀਆਂ, ਛੋਟੀ ਅਮਾਉਂਟ ਦੀਆਂ ਹੁੰਦੀਆਂ, ਪੰਜਾਹ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। ਹੁਣ ਪੰਜਾਬ ਨੇ ਆਪਣੀ ਪੰਜਾਹ ਰੁਪਏ ਦੀ ਲੋਟਰੀ ਸ਼ੁਰੂ ਕੀਤੀ ਹੈ, ਜਿਸ ਦਾ ਫਸਟ ਪ੍ਰਾਈਜ਼ ਪੱਚੀ ਲੱਖ ਰੁਪਇਆ। ਅਸੀਂ ਤੁਹਾਨੂੰ ਪਹਿਲਾਂ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਿਆ ਸੀਗਾ, ਇਸ ਲਾਟਰੀ ਨੂੰ ਵੱਧ ਤੋਂ ਵੱਧ ਖਰੀਦੋ ਔਰ ਪੱਚੀ ਲੱਖ ਰੁਪਏ ਤੁਹਾਡੇ ਜਿੱਤਣ ਦਾ ਚਾਂਸ ਹੈ। ਪੰਜਾਬ ਦੀ ਨਵੀਂ ਲੋਟਰੀ ਹੈ, ਸਿਰਫ ਪੰਜਾਹ ਰੁਪਏ ਦੇ ਵਿੱਚ ਪੱਚੀ ਲੱਖ ਰੁਪਏ ਔਰ ਲਾਈਵ ਡਰਾ ਸਾਰੇ ਜਨਤਾ ਦੇ ਵਿੱਚ ਨਿਕਲਣਗੇ, ਸਾਰੇ ਪਾਰਦਰਸ਼ੀ ਲਾਟਰੀ ਹੈ। ਉਸ ਤੋਂ ਇਲਾਵਾ ਛੇ ਰੁਪਏ ਵਾਲੀ ਲਾਟਰੀ, ਜਿਹਦਾ ਕਿ ਹੁਣ ਸਾਡੇ ਕੋਲ ਇੱਕ ਵਜੇ ਨਿਕਲਿਆ। ਹਾਂਜੀ, ਦੇਖੋ, ਇਹ ਲਾਟਰੀ ਹੁੰਦੀ ਹੈ, ਇਹਦੇ ਵਿੱਚ ਬੁੱਕ ਹੁੰਦੀ ਹੈ, ਪੱਚੀ ਟਿਕਟਾਂ ਦੀ ਕਾਪੀ ਹੁੰਦੀ ਹੈ, ਜੋ ਡੇਢ ਸੌ ਰੁਪਏ ਦੀ ਮਿਲਦੀ ਹੈ। ਜਿਹੜੀ ਸਾਡੇ ਕੋਲ ਅੱਜ ਇੱਕ ਵਜੇ ਹਿੱਟ ਹੋਈ ਹੈ ਨੱਬੇ ਹਜ਼ਾਰ ਰੁਪਈਆ, ਉਹ ਇੱਕ ਸੌ ਵੀਹ ਰੁਪਏ ਦੀ ਟਿਕਟ ਸੀਗੀ। ਵੀਹ ਟਿਕਟਾਂ ਹੁੰਦੀਆਂ ਉਹਦੇ 'ਚ, ਦਸ ਟਿਕਟਾਂ ਨੌ ਹਜ਼ਾਰ ਇੰਟੂ ਦਸ ਲੱਗੀਆਂ ਨੱਬੇ ਹਜ਼ਾਰ ਰੁਪਈਆ। ਉਹ ਗਾਹਕ ਵੀ ਬੜਾ ਖੁਸ਼ ਹੈ, ਅਸੀਂ ਵੀ ਬੜੇ ਖੁਸ਼ ਹਾਂ ਵੀ ਇੰਨੇ ਦਿਨਾਂ ਤੋਂ ਬਾਅਦ ਸਾਡਾ ਜਿਹੜਾ ਮਾਲ ਸ਼ੁਰੂ ਹੋਇਆ ਔਰ ਸਾਨੂੰ ਪਹਿਲੇ ਹੀ ਦਿਨ ਪਰਮਾਤਮਾ ਨੇ ਏਡੀ ਵੱਡੀ ਕਿਰਪਾ ਕੀਤੀ।
ਬਿਲਕੁਲ ਜੀ, ਬਿਲਕੁਲ ਜੀ, ਖੁਸ਼ੀ ਕਿਉਂ ਨਹੀਂ ਹੋਣੀ ਚਾਹੀਦੀ ਹੈ, ਕਿਉਂਕਿ ਛੇ ਰੁਪਏ ਖਰਚ ਕੇ ਜੇ ਕੋਈ ਆਦਮੀ ਲੱਖਪਤੀ ਬਣ ਸਕਦਾ ਹੈ ਤਾਂ ਬਾਕੀ ਦਾ ਹੋਰ ਵੀ ਬਹੁਤ ਸਾਰੇ ਇਨਾਮ ਜਿਹੜੇ ਹੈਗੇ ਆ ਤੁਹਾਡੇ ਪਾਸ। ਤੇ ਦੂਜੀ ਗੱਲ, ਜਿਹੜੇ ਵੀ ਸਾਡੇ ਇਸ ਵੀਡੀਓ ਨੂੰ ਦੇਖ ਰਹੇ ਹੋ, ਚਾਹੇ ਤੁਸੀਂ ਆਪਣੇ ਘਰਾਂ ਤੋਂ ਦੇਖ ਰਹੇ ਹੋ, ਤਾਂ ਬਿਲਕੁਲ ਆਪਣੇ ਘਰੇ ਰਿਕਸ਼ਾ ਤਿਆ ਲੈ ਕੇ ਤੁਸੀਂ ਸਿੱਧਾ ਨ- ਪੁਰਾਣੇ ਪੁਲ ਦੇ ਮੂਹਰੇ ਜਿਹੜੇ ਅਸ਼ੋਕਾ ਲਾਟਰੀ ਦੀ ਦੁਕਾਨ ਹੈ, ਉਸ ਦੁਕਾਨ ਤੇ ਪਹੁੰਚ ਸਕਦੇ ਆ। ਤੇ ਟਿਕਟ ਬਿਲਕੁਲ ਹਰ ਵੇਲੇ ਇਹਨਾਂ ਦਾ ਸਟਾਫ ਹੈ ਟਿਕਟਾਂ ਵੇਚਣ ਵਾਸਤੇ। ਬਿਲਕੁਲ ਕੋਈ ਕੋਈ ਰੋਟੀ ਖਾਣ ਦਾ ਨਹੀਂ ਬਹਾਨਾ ਮਿਲੂਗਾ ਵੀ ਰੋਟੀ ਲੰਚ ਟਾਈਮ ਹੋਇਆ, ਕੁਝ ਨਹੀਂ ਮਿਲਿਆ। ਹਰ ਵੇਲੇ ਟਿਕਟ ਚੌਵੀ ਘ- ਚੌਵੀ ਘੰਟੇ ਦੇ ਵਿੱਚੋਂ ਜਾਣੀ ਕਿ ਬਾਰਾਂ ਘੰਟੇ ਦਾ ਇੱਥੇ ਬੈਠਦੇ ਹੀ ਬੈਠਦੇ।
ਬਿਲਕੁਲ ਬਿਲਕੁਲ ਸਰ, ਸਾਡੀ ਦੁਕਾਨ ਨੌ ਵਜੇ ਸਵੇਰੇ ਖੁੱਲ ਜਾਂਦੀ ਹੈ, ਰਾਤੀ ਨੌ ਵਜੇ ਤੱਕ ਖੁੱਲੀ ਰਹਿੰਦੀ ਹੈ। ਤੁਸੀਂ ਟਿਕਟ ਆ ਕੇ ਜਦੋਂ ਮਰਜ਼ੀ ਲੈ ਸਕਦੇ ਹੋ। ਜੇ ਅਗਰ ਤੁਸੀਂ ਰੋਪੜ ਜ਼ਿਲ੍ਹੇ ਵਿੱਚ ਰਹਿੰਦੇ ਹੋ ਤਾਂ ਇੱਧਰ ਉੱਧਰ ਦੇਖਣ ਦੀ ਕੋਈ ਲੋੜ ਨਹੀਂ ਹੈ, ਸਿੱਧਾ ਅਸ਼ੋਕਾ ਲੋਟਰੀ ਤੇ ਆ ਜਾਓ। ਤੁਹਾਡੇ ਸ਼ਤ ਪ੍ਰਤੀਸ਼ਤ ਕਰੋੜਪਤੀ ਲੱਖਪਤੀ ਬਣਨ ਦੇ ਚਾਂਸ ਹੈਗੇ ਆ, ਕਿਉਂਕਿ ਅਸੀਂ ਭਨੋਟ ਇੰਟਰਪ੍ਰਾਈਜ਼ਸ ਦੀ ਟਿਕਟਾਂ ਵੇਚਦੇ ਹਾਂ, ਜੋ ਲੁਧਿਆਣੇ ਦੇ ਫੇਮਸ ਹੈ ਔਰ ਪੰਜਾਬ ਦੇ ਨੰਬਰ ਇੱਕ ਸਟੋਕਿਸਟ ਨੇ। ਡੇਢ ਸੌ ਤੋਂ ਵੱਧ ਕਰੋੜਪਤੀ ਜੋ ਬਣਾ ਚੁੱਕੇ ਨੇ ਪੰਜਾਬ 'ਚ, ਜਿਨ੍ਹਾਂ ਦਾ ਨਾਮ ਬੋਲਦਾ ਹੈ, ਉਹਨਾਂ ਦੇ ਨਾਮ ਨਾਲ ਸਾਡਾ ਨਾਮ ਵੀ ਚਮਕ ਗਿਆ। ਅਸ਼ੋਕਾ ਲੋਟਰੀ ਅੱਜ ਬ੍ਰਾਂਡ ਹੋ ਗਈ ਹੈ ਔਰ ਤੁਹਾਡੇ ਚਾਂਸ ਅਸ਼ੋਕਾ ਲਾਟਰੀ ਲਾਟਰੀ ਖਰੀਦ ਕੇ ਕਰੋੜਪਤੀ ਬਣਨ ਦੇ ਪੂਰੇ ਪੂਰੇ ਚਾਂਸ ਹੈ। ਪ੍ਰਮਾਤਮਾ ਦੀ ਕਿਰਪਾ ਹੋਣੀ ਚਾਹੀਦੀ ਹੈ, ਦੁਆ ਸਾਡੀ ਤੇ ਕਿਸਮਤ ਤੁਹਾਡੀ ਹੈ, ਦੋਨੋਂ ਮਿਲ ਕੇ ਕੰਮ ਕਰਦੀਆਂ। ਹੁਣ ਜਿਹੜਾ ਪੰਜਾਬ ਦਾ ਨੈਕਸਟ ਡਰਾ ਹੈ, ਦੋ ਸੌ ਰੁਪਏ ਦੇ ਵਿੱਚ ਡੇਢ ਕਰੋੜ ਗਰੰਟਡ ਟੂ ਪਬਲਿਕ, ਇਹ ਵੀ ਤੁਸੀਂ ਟਿਕਟ ਖਰੀਦ ਸਕਦੇ ਹੋ। ਮਾਰਕੀਟ ਦੇ ਵਿੱਚ ਆ ਚੁੱਕੀ ਹੈ, ਸਾਡੀ ਦੁਕਾਨ ਤੇ ਆ ਚੁੱਕੀ ਹੈ। ਜਲਦੀ ਤੋਂ ਜਲਦੀ ਆ ਜਾਓ ਔਰ ਕਰੋੜਪਤੀ ਬਣਨ ਦਾ ਤੁਹਾਡਾ ਚਾਂਸ ਹੈ ਜਿਹੜਾ ਬਣ ਸਕਦਾ।
ਬਿਲਕੁਲ ਜੀ, ਬਹੁਤ ਬਹੁਤ ਵਧਾਈਆਂ ਹੋਵੇ ਜੀ ਜਿਸ ਨੂੰ ਵੀ ਇਹ ਨੱਬੇ ਕਰੋੜ ਨੱਬੇ ਲੱਖ ਰੁਪਏ ਦਾ ਜਿਹੜਾ ਨੱਬੇ ਹਜ਼ਾਰ ਰੁਪਏ ਦਾ ਜਿਹੜਾ ਇਨਾਮ ਲੱਗਿਆ ਹੈਗਾ। ਤੇ ਦੂਜੀ ਗੱਲ, ਹੋਰ ਵੀ ਪੰਜਾਹ ਰੁਪਏ ਦੀ ਟਿਕਟ ਦੇ ਨਾਲ ਪੱਚੀ ਲੱਖ ਦਾ ਇਨਾਮ ਦੀ ਟਿਕਟਾਂ ਨੇ। ਤੇ ਬੰਪਰ ਜਿਹੜਾ ਲੋ- ਤੁਸੀਂ ਦੱਸ ਰਹੇ ਹੋ ਵੀ ਲੋਹੜੀ ਬੰਪਰ ਨਾ, ਸੋਰੀ, ਵਿਸਾਖੀ ਬੰਪਰ।
ਰੱਖੜੀ ਬੰਪਰ ਵੀ ਆ ਚੁੱਕਿਆ। ਦੇਖੋ, ਸੋਲਾਂ ਅਗਸਤ ਨੂੰ ਨਿਕਲਣਾ ਹੈ। ਭੈਣ ਭਰਾ ਦਾ ਪਵਿੱਤਰ ਤਿਉਹਾਰ ਹੈ। ਭਰਾ ਆਪਣੀ ਭੈਣ ਨੂੰ ਗਿਫਟ ਕਰੇ, ਨਾਲ ਸ਼ਗਨ ਦੇ ਨਾਲ ਇੱਕ ਟਿਕਟ ਜ਼ਰੂਰ ਗਿਫਟ ਕਰੇ। ਔਰ ਸੱਤ ਕਰੋੜ ਦਾ ਮਾਮਲਾ ਹੈ, ਭੈਣ ਭਰਾਵਾਂ ਦੋਨਾਂ ਦੀ ਜ਼ਿੰਦਗੀ ਸਵਰ ਜਾਏਗੀ ਔਰ ਇਹ ਸ਼ਗਨਾਂ ਦਾ ਜਿਹੜਾ ਤਿਉਹਾਰ ਆ, ਪਵਿੱਤਰ ਤਿਉਹਾਰ ਆ, ਹੋਰ ਪਵਿੱਤਰ ਬਣ ਜਾਏਗਾ, ਕਿਉਂਕਿ ਸੱਤ ਕਰੋੜ ਦੀ ਰਕਮ ਬਹੁਤ ਵੱਡੀ ਹੁੰਦੀ ਹੈ। ਭੈਣ ਦੇ ਵਿਆਹ ਦੇ ਕੰਮ ਵੀ ਆ ਸਕਦੀ ਹੈ, ਠੀਕ ਹੈ, ਜਿਨ੍ਹਾਂ ਦੀ ਵਿਆਹੀਆਂ ਵੀ ਆ, ਅੱਗੇ ਉਹਨਾਂ ਦੇ ਬੱਚਿਆਂ ਦੇ ਕੰਮ ਵੀ ਆ ਸਕਦੀ ਹੈ। ਔਰ ਇਹ ਬਹੁਤ ਸ਼ਗਨਾਂ ਵਾਲਾ ਤਿਉਹਾਰ ਹੈ, ਪਵਿੱਤਰ ਤਿਉਹਾਰ ਹੈ, ਇਸ ਨੂੰ ਹੋਰ ਜਸ਼ਨ ਨਾਲ ਮਨਾਈਏ।
ਆਹ ਤੁਸੀਂ ਗੱਲ ਬੜੀ ਵਧੀਆ ਕਰ ਦਿੱਤੀ ਕਿ ਭੈਣ ਭਰਾ ਦੇ ਪਵਿੱਤਰ ਤਿਉਹਾਰ ਦੇ ਉੱਤੇ ਜੇ ਉਹਨੂੰ ਸੱਤ ਕਰੋੜ ਰੁਪਏ ਦੀ ਲੈਟਰੀ ਦੀ ਟਿਕਟ ਨਾਲ ਮਿਲ ਜਵੇ ਤਾਂ ਸੋਨੇ ਤੇ ਸੁਹਾਗਾ ਹੋ ਸਕਦਾ, ਉਹ ਆਪਣੇ ਬੱਚਿਆਂ ਦਾ ਭਵਿੱਖ ਵੀ ਸਵਾਰ ਸਕਦੀ ਹੈ, ਕਿਉਂਕਿ ਅੱਜ ਭਾਣਜਿਆਂ ਦੇ ਜਾਂ ਭਾਣਜੀਆਂ ਦੇ ਵਿਆਹ ਕਰਨ ਬਾਰੇ ਸੋਚਣਾ ਨਹੀਂ ਪਵੇਗਾ ਉਸਨੂੰ।
ਬਿਲਕੁਲ ਬਿਲਕੁਲ ਸਰ, ਸੱਤ ਕਰੋੜ ਦੀ ਰਕਮ ਬਹੁਤ ਵੱਡੀ ਹੁੰਦੀ ਹੈ। ਮੈਂ ਕਹਿੰਦਾ ਪੂਰੇ ਪਰਿਵਾਰ ਦਾ ਵਧੀਆ ਵਿਆਹ ਹੋ ਸਕਦਾ, ਬੱਚਿਆਂ ਦਾ, ਬੱਚਿਆਂ ਦੀ ਪਾਲਣ ਪੋਸ਼ਣ, ਪੜ੍ਹਾਈ ਲਿਖਾਈ, ਸਾਰਿਆਂ ਦਾ ਖਰਚਾ ਹੋ ਸਕਦਾ। ਔਰ ਭਰਾ ਦੀ ਵੀ ਜ਼ਿੰਦਗੀ ਸਵਰ ਜਾਏਗੀ। ਅਗਰ ਭੈਣ ਦਾ ਸੱਤ ਕਰੋੜ ਰੁਪਏ ਦਾ ਇਨਾਮ ਗਿਫਟ ਦੇ ਵਿੱਚ ਨਿਕਲ ਜਾਏ ਤਾਂ ਭਰਾ ਨੂੰ ਵੀ ਅੱਧੀ ਅਮਾਉਂਟ ਦੇਣਾ ਬਣਦਾ। ਦੇਖੋ, ਜੇ ਭਰਾ ਕਵੇ ਮੈਂ ਤੈਨੂੰ ਲਾਟਰੀ ਦਿੱਤੀ, ਬਾਅਦ ਚ ਲੜਾਈ ਨਹੀਂ ਕਰਨੀ, ਭੈਣ ਭਰਾ ਦੋਵੇਂ ਮਿਲ ਕੇ ਦੋਨਾਂ ਦੀ ਜ਼ਿੰਦਗੀ ਸਵਰ ਸਕਦੀ ਹੈ।
ਬਹੁਤ ਬਹੁਤ ਵਧਾਈਆਂ ਜੀ। ਬਿਲਕੁਲ ਤੁਸੀਂ ਦੇਖ ਹੀ ਸਕਦੇ ਹੋ ਕਿ ਹੁਣ ਤਾਂ ਲੋਕੀ ਦਾਜ ਦੇ ਵਿੱਚ ਵੀ ਲੈਟਰੀਆਂ ਦੀਆਂ ਟਿਕਟਾਂ ਦੇਣੀਆਂ ਸ਼ੁਰੂ ਕਰ ਦੇਣਗੇ ਜੇ ਇਸ ਤਰ੍ਹਾਂ ਇਸੀ ਹਾਲ ਰਿਹਾ। ਸਹੀ ਗੱਲ ਹੈ ਨਾ ਜੀ?
ਬਿਲਕੁਲ ਸਹੀ ਗੱਲ ਆ ਸਰ, ਬਿਲਕੁਲ ਹੈ। ਪੰਜਾਬ ਦੀ ਲੋਟਰੀ ਬਹੁਤ ਵਧੀਆ ਬ੍ਰਾਂਡ ਹੈ ਸਰ, ਇਹਨੂੰ ਤਾਂ ਲੋਕ ਦੂਰੋਂ ਦੂਰੋਂ ਪਾਣ ਆਉਂਦੇ ਆ। ਸਾਡੇ ਕੋਲ ਲੋਕ ਕਸ਼ਮੀਰ ਤੋਂ, ਦਿੱਲੀ ਤੋਂ, ਨੋਇਡਾ ਤੋਂ, ਬਿਹਾਰ ਤੋਂ, ਗੁਜਰਾਤ ਤੋਂ ਟਿਕਟਾਂ ਪਾਣ ਆਉਂਦੇ ਆ। ਅੱਗੇ ਰੋਪੜ ਦੇ ਲੋਕ ਲੁਧਿਆਣੇ ਜਾਂਦੇ ਸੀ, ਹੁਣ ਲੁਧਿਆਣੇ ਤੋਂ ਲੋਕ ਸਪੈਸ਼ਲ ਟਿਕਟ ਪਾਣ ਸਾਡੇ ਕੋਲ ਆ ਰਹੇ ਆ।
ਅੱਛਾ, ਇੱਕ ਗੱਲ ਆ ਵੀ ਤੁਸੀਂ ਗੱਲ ਸਹੀ ਕਹਿ ਰਹੇ ਹੋ ਵੀ ਬੜੇ ਲੋਕੀ ਤੁਹਾਨੂੰ ਵੀ ਤੰਗ ਕਰਦੇ, ਤੁਹਾਨੂੰ ਵੀ ਤੰਗ ਕਰਦੇ ਹੋਣੇ ਫੋਨ ਕਰ ਕਰਕੇ, ਹੁੰਦੇ ਅਦਰ ਸਟੇਟਾਂ ਤੋਂ ਹੁੰਦੇ ਆ, ਪਰ ਲੇਕਿਨ ਉਹ ਕਿ ਉਹਨਾਂ ਨੂੰ ਇਹੀ ਕਹੋਗੇ ਵੀ ਭਾਈ ਟਿਕਟ ਤੂੰ ਇੱਥੇ ਹੀ ਮਿਲਣੀ ਆ ਕੇ।
ਬਿਲਕੁਲ ਸਰ, ਟਿਕਟ ਜਿੱਥੋਂ ਮਰਜ਼ੀ ਖਰੀਦੋ, ਪਰ ਟਿਕਟ ਦਾ ਇੱਕ ਜਿਹੜਾ ਮੇਨ ਪੁਆਇੰਟ ਹੈ, ਟਿਕਟ ਹਮੇਸ਼ਾ ਫਿਜ਼ੀਕਲ ਖਰੀਦੋ, ਕਿਸੇ ਤੋਂ ਆਨਲਾਈਨ ਨਾ ਖਰੀਦੋ, ਕਿਉਂਕਿ ਆਨਲਾਈਨ ਅੱਜ ਠੱਗੀ ਦਾ ਸਾਧਨ ਬਹੁਤ ਵੱਧ ਚੁੱਕਿਆ ਹੈ। ਫਿਜ਼ੀਕਲ ਟਿਕਟ ਖਰੀਦੋ, ਟਿਕਟ ਨੂੰ ਸਾਂਭ ਕੇ ਰੱਖੋ, ਕਿਉਂਕਿ ਇਹ ਤੁਹਾਡੇ ਵਾਸਤੇ ਇੱਕ ਕਾਗਜ਼ ਦਾ ਟੁਕੜਾ ਹੋ ਸਕਦਾ ਹੈ, ਪਰ ਇਹ ਸਾਡੇ ਵਾਸਤੇ ਸੱਤ ਕਰੋੜ ਰੁਪਈਆ ਹੈ, ਜਿਹੜਾ ਕਿ ਤੁਹਾਡੀ ਪੂਰੀ ਲਾਈਫ ਚੇਂਜ ਕਰ ਸਕਦਾ।
ਤੇ ਮੈਂ ਇਹੀ ਜ਼ਰੂਰ ਕਹਾਂਗਾ ਵੀ ਜੇ ਕਈ ਲੋਕੀ ਸਾਨੂੰ ਫੋਨ ਕਰਕੇ ਜਿਵੇਂ ਪੁੱਛਦੇ ਰਹਿੰਦੇ ਵੀ ਟਿਕਟ ਕਿੱਥੋਂ ਮਿਲੂਗੀ, ਕਿੱਦਾਂ ਮਿਲੂਗੀ, ਅਸੀਂ ਤਾਂ ਦੂਰ ਬੈਠੇ ਹਾਂ। ਬਾਈ ਜੀ, ਟਿਕਟ ਇੱਥੋਂ ਮਿਲਣੀ ਹੈਗੀ, ਅਸੀਂ ਵੀ ਨਹੀਂ ਕਹਿ ਸਕਦੇ ਵੀ ਤੁਹਾਨੂੰ ਕੋਰੀਅਰ ਕਰੀਏ ਜਾਂ ਤੁਹਾਨੂੰ ਮਨੀ ਆਰਡਰ ਕਰਕੇ ਤੁਸੀਂ ਪੈਸੇ ਭੇਜਣ।
ਨਹੀਂ, ਸਪੀਡ ਪੋਸਟ ਰਾਹੀਂ ਦੇ ਸਕਦੇ ਹਾਂ ਅਸੀਂ ਟਿਕਟ ਲੋਕਾਂ ਦੇ ਘਰ ਸਪੀਡ ਪੋਸਟ ਰਾਹੀਂ ਭੇਜ ਅ, ਭੇਜਦੇ ਹਾਂ, ਉਹਨਾਂ ਨੂੰ ਫਿਜ਼ੀਕਲ ਟਿਕਟ ਉੱਥੇ ਪ੍ਰਾਪਤ ਹੁੰਦੀ ਹੈ।
ਅੱਛਾ,
ਡਰਾ ਤੋਂ ਦਸ ਦਿਨ ਪਹਿਲਾਂ, ਪੰਦਰਾਂ ਦਿਨ ਪਹਿਲਾਂ ਕੋਈ ਵੀ ਸਾਡੇ ਕੋਲੋਂ ਕਿਸੇ ਵੀ ਸਟੇਟ ਤੋਂ ਟਿਕਟ ਮੰਗਵਾ ਸਕਦਾ। ਸਪੀਡ ਪੋਸਟ ਰਾਹੀਂ ਅਸੀਂ ਉਹਨਾਂ ਦੇ ਘਰ ਟਿਕਟ ਉਹਨਾਂ ਦੇ ਐਡਰੈਸ ਤੇ ਪਹੁੰਚਾ ਦਿੰਦੇ ਹਾਂ।
ਕੋਈ ਐਕਸਟਰਾ ਖਰਚਾ ਤਾਂ ਲਿਆ ਜਾਂਦਾ ਉਹਨਾਂ ਤੋਂ?
ਐਕਸਟਰਾ ਖਰਚਾ ਸਪੀਡ ਪੋਸਟ ਦਾ ਹੁੰਦਾ ਸਰ, ਪੰਜਾਹ ਰੁਪਏ ਐਕਸਟਰਾ ਲੈਂਦੇ ਆ, ਕਿਉਂਕਿ ਅਸੀਂ ਤਾਂ ਸਿਰਫ ਟਿਕਟ ਦੀ ਅਮਾਉਂਟ ਹੀ ਲੈਂਦੇ ਆ, ਜਿਹੜਾ ਖਰਚਾ ਹੁੰਦਾ ਉਹ ਉਹਦਾ ਕਸਟਮਰ ਦਾ ਹੀ ਹੁੰਦਾ।
ਬਿਲਕੁਲ ਜੀ, ਤੁਸੀਂ ਬਿਲਕੁਲ, ਮੈਂ ਤਾਂ ਹੁਣ ਭੁੱਲ ਗਿਆ ਸੀਗਾ ਵੀ ਇਹ ਭਾਈ ਸਾਹਿਬ ਕਹਿ ਰਹੇ ਆ ਵੀ ਅਸੀਂ ਜਿਹੜੀ ਸਪੀਡ ਪੋਸਟ ਦੇ ਰਾਹੀਂ ਤੁਹਾਡੇ ਘਰੇ ਵੀ, ਹਿੰਦੁਸਤਾਨ ਦੇ ਕਿਸੇ ਵੀ ਕੋਨੇ ਤੇ ਤੁਸੀਂ ਬੈਠੇ ਹੋ ਤਾਂ ਤੁਸੀਂ ਟਿਕਟ ਅਸ਼ੋਕਾ ਲਾਟਰੀ ਰੋਪੜ ਤੋਂ ਪ੍ਰਾਪਤ ਕਰ ਸਕਦੇ ਹੋ, ਕਿਉਂਕਿ ਅ, ਹੁਣ ਸ਼ਾਇਦ ਤੁਹਾਨੂੰ ਇਹ ਵੀ ਲੱਗ ਲੱਗਣ ਲੱਗ ਗਿਆ ਹੋਊਗਾ ਕਿ ਅਸ਼ੋਕਾ ਲਾਟਰੀ ਤੋਂ ਵੇਚੀਆਂ ਹੋਈਆਂ ਟਿਕਟਾਂ ਹੀ ਜ਼ਿਆਦਾਤਰ ਕਰੋੜਪਤੀ ਬਣਾ ਰਹੀਆਂ ਲੋਕਾਂ ਨੂੰ, ਤੇ ਤੁਸੀਂ ਵੀ ਹੁਣ ਜ਼ਰੂਰ ਖਰੀਦੋ ਅ, ਅਸ਼ੋਕਾ ਲਾਟਰੀ ਤੋਂ ਟਿਕਟਾਂ। ਧੰਨਵਾਦ। ਨਮਸਕਾਰ ਜੀ।